ਅੱਜ ਬਣਾਵਾਂਗੇ ਆਪਾਂ ਸਾਬਤੇ ਨਿੰਬੂਆਂ ਦਾ ਅਚਾਰ, ਬਹੁਤ ਹੀ ਸੌਖੇ ਤਰੀਕੇ ਨਾਲ, ਇੰਨਾ ਵਧੀਆ, ਇੰਨਾ ਟੇਸਟੀ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਆਪਾਂ ਨੇ ਕਿਹੜੇ ਕਿਹੜੇ ਇਹਦੇ ਵਿੱਚ ਮਸਾਲੇ ਯੂਜ਼ ਕੀਤੇ ਨੇ। ਵੀਡੀਓ ਨੂੰ ਸਲਿੱਪ ਨਾ ਕਰਿਓ, ਵਾਚ ਟਾਈਮ ਪੂਰਾ ਦਿਓ ਵੀਡੀਓ ਨੂੰ। ਆਪਾਂ ਕਰਦੇ ਹਾਂ ਵੀਡੀਓ ਜੀ ਸਟਾਰਟ।
ਸਾਰਿਆਂ ਨੂੰ ਜੀ Sat Sri Akal. ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਅੱਜ ਬਣਾਵਾਂਗੇ ਆਪਾਂ ਨਿੰਬੂਆਂ ਦਾ ਅਚਾਰ। ਨਿੰਬੂ, ਇਹ ਸਾਬਤੇ ਨਿੰਬੂਆਂ ਦਾ ਅਚਾਰ ਬਣਾਵਾਂਗੇ ਆਪਾਂ। ਇਹ ਮੇਰੇ ਕੋਲ ਹੈਗੇ ਨੇ 1.5 ਕਿਲੋ ਨਿੰਬੂ, ਤੇ ਉਹਦੇ ਲਈ ਆਪਾਂ ਨੇ ਕਿਹੜਾ ਸਮਾਨ ਲਿਆ ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਆਪਾਂ ਜੀ ਨਿੰਬੂ ਨੂੰ ਵਿਚਾਲੋਂ ਚੀਰਾ ਦੇ ਕੇ ਉਹ ਭਰ ਕੇ ਸਾਬਤੇ ਨਿੰਬੂ ਬਣਾਵਾਂਗੇ। ਆਪਾਂ ਨੇ ਬਿਲਕੁਲ ਸੁੱਕਾ ਵਰਤਮਾਨ ਲੈ ਲਿਆ। ਨਿੰਬੂ ਆਪਾਂ ਨੇ ਧੋ ਸਮਾਰ ਕੇ ਧੁੱਪ ਵਿੱਚ ਰੱਖ ਕੇ ਸੁਕਾਏ ਨੇ। ਆਪਾਂ ਨੇ ਜੀ 500 ਗ੍ਰਾਮ ਚੀਨੀ ਲੈ ਲਈ, 3 ਚਮਚੇ ਲਏ ਨੇ ਚਿੱਟੇ ਨਮਕ ਦੇ, 2 ਚਮਚੇ ਲਏ ਆਪਾਂ ਕਾਲੇ ਨਮਕ ਦੇ, 1 ਚਮਚਾ ਹੋ ਗਿਆ ਦੇਗੀ ਮਿਰਚ ਦਾ। ਆਪਾਂ ਨੇ 14-15 ਕਾਲੀਆਂ ਮਿਰਚਾਂ ਲੈ ਲਈਆਂ, 3 ਵੱਡੀਆਂ ਇਲਾਇਚੀਆਂ ਲੈ ਲਈਆਂ। ਆਹ ਹੋ ਗਈ ਜੀ ਜਮੈਣ। ਜਮੈਣ ਦੇ ਆਪਾਂ 3 ਚਮਚੇ, 2 ਚਮਚੇ ਆਪਾਂ ਨੇ ਲਏ ਆ, 2-2.5 ਚਮਚੇ ਆਪਾਂ ਜੀਰੇ ਦੇ ਲਏ ਆ, ਅੱਧਾ ਚਮਚਾ ਲਵਾਂਗੇ ਆਪਾਂ ਹਿੰਗ ਦਾ। ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਅਚਾਰ ਬਣਾਉਣਾ। ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਕਰਦੇ ਵੀਡੀਓ ਸਟਾਰਟ। ਆਪਣੇ ਜੀ ਨਿੰਬੂ ਬਿਲਕੁਲ ਸੁੱਕੇ ਹੋਣੇ ਚਾਹੀਦੇ ਆ। ਆਪਾਂ ਨੇ ਧੁਰ ਤੱਕ ਚੀਰਾ ਨਹੀਂ ਦੇਣਾ ਹੈਗਾ, ਸਿਰਫ ਦੋ ਹਿੱਸਿਆਂ 'ਚ ਇਸ ਤਰ੍ਹਾਂ ਕੱਟਣਾ। ਇਹਨਾਂ ਦੇ ਵਿੱਚ ਆਪਾਂ ਫਿਰ ਮਸਾਲੇ ਐਡ ਕਰ ਦਾਂਗੇ। ਆਪਾਂ ਉਹ ਵੀ ਮਸਾਲੇ ਦੱਸਾਂਗੇ ਆਪਾਂ ਕਿਹੜੇ ਮਸਾਲੇ ਰੋਸਟ ਕਰਨੇ ਆ ਤੇ ਕਿਹੜੇ ਆਪਾਂ ਨਹੀਂ ਕਰਨੇ ਹੈਗੇ। ਤੁਸੀਂ ਨਿੰਬੂ ਛੋਟੇ ਵੀ ਲੈ ਸਕਦੇ ਹੋ, ਤੇ ਇਹ ਆਪਣੇ ਕੋਲੇ ਘਰੇ ਲੱਗੇ ਹੋਏ ਸੀਗੇ ਨਿੰਬੂ, ਤੇ ਉਹੀ ਨਿੰਬੂ ਆਪਾਂ ਨੇ ਲਏ ਨੇ। ਇਹ ਘਰੇ ਨਿੰਬੂ ਲੱਗਿਆ ਕਰਕੇ ਨਾ ਇਸ ਤਰ੍ਹਾਂ ਇਹ ਅਚਾਰ ਜੀ ਜਿੰਨੇ ਸਾਲ ਤੁਸੀਂ ਮਰਜ਼ੀ ਰੱਖ ਲਓ, ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਨਾ ਇਹਦੇ ਵਿੱਚ ਸਿਰਕਾ ਪਾਉਣ ਦੀ ਲੋੜ ਆਪਾਂ ਨੂੰ, ਨਾ ਸਰ੍ਹੋਂ ਦਾ ਤੇਲ ਪਾਉਣ ਦੀ ਲੋੜ ਆ।
ਆਪਾਂ ਨੇ ਜੀ ਨਿੰਬੂ ਸਾਰੇ ਕੱਟ ਲਏ, ਦੋ ਦੋ ਚੀਰੇ ਦੇ ਲਏ, ਪੂਰਾ ਹੇਠਾਂ ਤੱਕ ਆਪਾਂ ਨਿੰਬੂ ਨਹੀਂ ਕੱਟਿਆ ਹੈਗਾ। ਆਪਾਂ ਨੇ ਜੀ 2 ਚਮਚੇ ਰਾਈ ਦੇ ਵੀ ਲਏ ਨੇ। ਜਿਹੜੀਆਂ ਚੀਜ਼ਾਂ ਆਪਾਂ ਰੋਸਟ ਕਰਨੀਆਂ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਇੱਕ ਜੀਰਾ ਹੋ ਗਿਆ, ਇੱਕ ਰਾਈ ਹੋ ਗਈ, ਇੱਕ ਵੱਡੀ ਇਲਾਇਚੀ ਤੇ ਕਾਲੀਆਂ ਮਿਰਚਾਂ। ਇਹੀ ਚੀਜ਼ਾਂ ਆਪਾਂ ਰੋਸਟ ਕਰਨੀਆਂ ਨੇ। ਤੇ ਆਹ ਜਿਹੜਾ ਆਪਣੀ ਜਮੈਣ ਆ, ਇਹ ਜਮੈਣ ਆਪਾਂ ਐਵੇਂ ਸਾਬਤੀ ਓ ਪਾਵਾਂਗੇ। ਆਪਾਂ ਨੇ ਜੀ ਹਲਕਾ ਜਿਹਾ ਸੇਕ ਲਵਾ ਲੈਣਾ, ਕੱਚਾ ਜੀਰਾ ਨਹੀਂ ਪਾਉਣਾ ਚਾਹੀਦਾ ਹੈਗਾ, ਭੁੰਨ ਕੇ ਜੀਰਾ ਪਾਉਣਾ ਚਾਹੀਦਾ ਵਾ। ਤੁਸੀਂ ਧੁੱਪ ਵਿੱਚ ਰੱਖ ਕੇ ਵੀ ਮਸਾਲਿਆਂ ਨੂੰ ਗ੍ਰਾਈਂਡ ਕਰ ਸਕਦੇ ਹੋ ਤੇ ਹਲਕਾ ਜਿਹਾ ਗੈਸ 'ਤੇ ਸੇਕ ਵੀ ਲਵਾ ਸਕਦੇ ਹੋ। ਆਪਾਂ ਜੀ ਹੁਣ ਇਹ ਮਸਾਲਿਆਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਨੇ ਜੀ ਮਸਾਲੇ ਗ੍ਰਾਈਂਡ ਕਰ ਲਏ। ਆਪਾਂ ਪਹਿਲਾਂ ਵੱਡੇ ਬਾਉਲ ਦੇ ਵਿੱਚ ਚੀਨੀ ਪਾ ਲਾਂਗੇ, ਇਹਦੇ ਵਿੱਚ ਚਿੱਟਾ ਨਮਕ, ਕਾਲਾ ਨਮਕ, ਜਮੈਣ, ਦੇਗੀ ਮਿਰਚ। ਆਹ ਹੋ ਗਏ ਆਪਣੇ ਸੁੱਕੇ ਮਸਾਲੇ। ਆਪਾਂ ਅੱਧਾ ਚਮਚਾ ਪਾਵਾਂਗੇ ਹਿੰਗ ਦਾ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਆਪਾਂ ਜੀ ਹੁਣ ਨਿੰਬੂਆਂ ਨੂੰ ਭਰ ਦਿੰਨੇ ਆ।
Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਜਿਹੜੇ ਸਾਡੇ ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਦਾ ਦਿਲੋਂ ਧੰਨਵਾਦ। ਜਿਹੜੀਆਂ ਸਾਡੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ, ਉਹ ਕਹਿ ਰਹੀਆਂ ਸੀ ਸਪੋਰਟ ਸਾਨੂੰ ਕਰਿਓ, ਅਸੀਂ ਜ਼ਰੂਰ ਤੁਹਾਨੂੰ ਸਪੋਰਟ ਕਰਾਂਗੇ ਜਿੰਨੀ ਹੋ ਸਕਦਾ ਆ। ਅਤੇ ਸਾਡੀ ਵੀ ਤੁਸੀਂ ਵੀਡੀਓ ਦਾ ਵਾਚ ਟਾਈਮ ਪੂਰਾ ਕਰਿਆ ਕਰੋ ਪਲੀਜ਼। ਤੁਸੀਂ ਵੀ ਇੱਕ ਸਾਡੀ ਫੈਮਿਲੀ ਦਾ ਹਿੱਸਾ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਕਰੋ ਪਲੀਜ਼। ਇਹ ਆਪਾਂ ਨੇ ਨਿੰਬੂ ਦਾ ਅਚਾਰ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਇਆ।
ਤੁਸੀਂ ਜੀ ਜ਼ਰੂਰ ਟਰਾਈ ਕਰਿਓ।
ਆਪਾਂ ਨੇ ਜੀ ਚੰਗੀ ਤਰ੍ਹਾਂ ਨਾਲ ਮਸਾਲਾ ਇਹਦੇ ਵਿੱਚ ਭਰਨਾ ਆ, ਚਾਹੇ 2.5 ਚਮਚੇ ਪੈ ਜਾਣ, ਚਾਹੇ 2 ਪੈਣ, ਤੇ ਐਨ ਪੂਰਾ ਚੰਗੀ ਤਰ੍ਹਾਂ ਨਾਲ ਮਸਾਲਾ ਇਹਦੇ ਵਿੱਚ ਨਿੰਬੂਆਂ ਦੇ ਰਚਣਾ ਚਾਹੀਦਾ ਵਾ। ਤੇ ਜਿਹੜਾ ਆਪਣਾ ਨਿੰਬੂ ਐਨ ਪੂਰੀ ਚੰਗੀ ਤਰ੍ਹਾਂ ਨਾਲ ਬੰਦ ਹੋ ਜਾਵੇ ਮਸਾਲੇ ਦੇ ਨਾਲ।
ਆਪਾਂ ਨੇ ਜੀ ਨਿੰਬੂ ਲਏ ਭਰ ਮਸਾਲੇ ਦੇ ਨਾਲ। ਹੁਣ ਇੱਕ ਆਪਾਂ ਸੁੱਕਾ ਬਰਤਮਾਨ ਲੈ ਲਿਆ, ਇਹਦੇ ਵਿੱਚ ਇਸ ਤਰ੍ਹਾਂ ਹੌਲੀ ਹੌਲੀ ਕਰਕੇ ਰੱਖ ਦਾਂਗੇ। ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਇਸ ਤਰ੍ਹਾਂ ਸਿੱਧੇ ਸਿੱਧੇ ਨਿੰਬੂ ਰੱਖਾਂਗੇ। ਜਿਹੜਾ ਇਹਨਾਂ ਦੇ ਵਿੱਚ ਮਸਾਲਾ ਬਿਲਕੁਲ ਰਚ ਜੂਗਾ। ਤੁਸੀਂ ਇਹਨੂੰ ਚਾਹੋ ਤਾਂ ਧੁੱਪ ਵਿੱਚ ਵੀ ਰੱਖ ਸਕਦੇ ਹੋ, ਨਹੀਂ ਤੁਸੀਂ ਧੁੱਪ ਵਿੱਚ ਰੱਖਣਾ ਚਾਹੁੰਦੇ ਤਾਂ ਆਪਣਾ ਅੰਦਰ ਵੀ ਰਸੋਈ ਦੇ ਵਿੱਚ ਹੀ ਉਸ ਤਰ੍ਹਾਂ ਡੱਬਾ ਰੱਖ ਦਿਓ। ਬਿਲਕੁਲ ਅਚਾਰ ਆਪਣਾ 5-7 ਦਿਨਾਂ ਤੱਕ ਬਣ ਕੇ ਤਿਆਰ ਹੋ ਜਾਣਾ। ਜਿਹੜਾ ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਬਚਿਆ ਵਾ ਤੇ ਉਹ ਆਪਾਂ ਇਹਦੇ ਵਿੱਚ ਹੀ ਐਡ ਕਰ ਦਾਂਗੇ। ਇਸ ਤਰ੍ਹਾਂ ਦਬਾ ਦਬਾ ਕੇ ਹੇਠਾਂ ਤੱਕ ਭਰ ਦਿਓ ਤੁਸੀਂ ਡੱਬੇ ਨੂੰ।
ਸਾਡੇ ਮਿੱਠੇ ਅਚਾਰ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ? ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ, ਨਾਲੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ।
ਜਿਹੜਾ ਜੀ ਮਸਾਲਾ ਬਚਿਆ ਉਹ ਆਪਾਂ ਇਹਦੇ ਵਿੱਚ ਉੱਪਰ ਐਡ ਕਰ ਦਿੰਦੇ ਹਾਂ।
ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਦਾ ਕਰਦੀ ਆਪਾਂ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।